ਅਸੀਂ ਰੱਖਨੇ ਨੂੰ ਟੋਟਲ ਔਰ ਕੀ ਪ੍ਰਬੰਧ ਕੀਤਾ ਹੈ ਕੀ ਟੋਟਲ ਸਾਡੇ ਕੋਲ 201 ਬੂਥ ਨੇ ਉਹਦੇ ਵਿੱਚੋਂ 24 ਕ੍ਰਿਟੀਕਲ ਨੇ ਤੇ ਇਹਨਾਂ ਦੀ ਜਿਹੜੀ ਲੋਕੇਸ਼ਨਸ ਹੈ 6 ਲੋਕੇਸ਼ਨਸ ਹੈਗੀਆਂ ਨੇ ਵਲਨਰੇਬਲ ਸਾਡੇ ਕੋਲ 62 ਨੇ ਲੋਕੇਸ਼ਨਸ 33 ਬਣਦੀਆਂ ਨੇ ਜਿਹੜੇ ਬੂਥ ਜਿਹੜੇ ਸੈਕਟਰੀ ਜਿਹੜੇ ਵੈਰੀ ਸੈਸਨ ਹੋਵੇ ਕੀ ਪ੍ਰਬੰਧ ਕਰਦੇ ਨੇ ਜਿਹੜੇ ਆਪਣੇ ਕ੍ਰਿਟੀਕਲ ਬੂਥ ਨੇ ਤੇ ਵਲਨਰੇਬਲ ਬੂਥ ਨੇ ਉੱਥੇ ਸਾਡੀ ਇੱਕ ਕੰਪਲੀਟ ਸੈਕਸ਼ਨ ਆਫ ਪੁਲਿਸ ਫੋਰਸ ਰਹੇਗੀ ਜਿਹੜੇ ਨਾਰਮਲ ਬੂਥ ਨੇ ਉੱਥੇ ਹਾਫ ਸੈਕਸ਼ਨ ਰਹੇਗਾ ਅਦਰਵਾਈਜ਼ ਆਲਸੋ ਅਸੀਂ ਕਾਫੀ ਟਾਈਮ ਤੋਂ ਇੱਥੇ ਪੀਰੀਆਡਿਕ ਵਿਜ਼ਿਟਸ ਕਰ ਰਹੇ ਹਾਂ ਆਪਣੇ ਸੈਕਟਰ ਆਫੀਸਰਸ ਵਿਦ ਪੁਲੀ ਸੈਕਟਰ ਆਫੀਸਰਸ ਲੋਕਾਂ ਨਾਲ ਮਿਲ ਕੇ ਗੱਲ ਗੱਲਬਾਤ ਕੀਤੀ ਜਾ ਰਹੀ ਹੈ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਕਿਸੇ ਵੀ ਇਨਫਲੂਐਂਸ ਕਿਸੇ ਵੀ ਸ਼ਰਾਰਤੀ ਅੰਸਰ ਤੋਂ ਡਰਨ ਦੀ ਲੋੜ ਨਹੀਂ ਹੈਗੀ ਅਪਾਰਟ ਫਰੋਮ ਦਿਸ ਜਿਹੜੇ ਸਾਨੂੰ ਸ਼ਰਾਰਤੀ ਅੰਸਰ ਦਿਸਦੇ ਨੇ ਉਹਨਾਂ ਨੂੰ ਬਾਉਂਡ ਡਾਊਨ ਕਰ ਦਿੱਤਾ ਗਿਆ ਹੈ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਅੰਦਰ ਕਵਰ ਕਰ ਲਿੱਤਾ ਗਿਆ। ਜੀ ਦੇਖਿਆ ਲੈਂਡ ਕਈ ਵਾਰ مشینਸ ਖਰਾਬ ਹੋ ਜਾਂਦੀ ਹੈ, VOTING ਲੈਟਰ ਉਹਦੀ ਇੱਕ ਫਾਸਟ ਪਨ। ਸੀ ਜਿਹੜੇ ਜਿੱਥੇ ਮਸ਼ੀਨ ਸਾਡੀਆਂ ਖਰਾਬ ਹੋਣ ਗਿਆ ਅਸੀਂ ਆਪਣੇ ਸਾਡੇ ਜਿਹੜੇ ਸੈਕਟਰ ਅਫਸਰ ਨੇ ਉਹ ਵੈਲ ਇਕুইਪਡ ਨੇ ਉਹਨਾਂ ਦੇ ਜਿਹੜੇ ਵਹੀਕਲਸ ਨੇ ਉਹ ਜੀਪੀਐਸ ਇਨੇਬਲਡ ਵਹੀਕਲਸ ਨੇ ਉਹਨਾਂ ਵਿੱਚ ਇੱਕ ਪੁਲਿਸ ਫੋਰਸ ਹੋਏਗੀ ਅਪਾਰਟ ਫਰੋਂ ਥੈਟ ਰਿਜ਼ਰਵ ਮਸ਼ੀਨਾ ਉਹਨਾਂ ਦੇ ਵਹੀਕਲ ਵਿੱਚ ਪ੍ਰੈਜ਼ੈਂਟ ਹੋਣ ਗਿਆ ਸੋ ਥੈਟ ਇਨ ਜ਼ੀਰੋ ਰਿਸਪੌਂਸ ਟਾਈਮ ਦੇ ਕੈਨ ਰੀਚ ਦੀ ਪੋਲਿੰਗ ਸਟੇਸ਼ਨ ਐਂਡ ਉਹਨੂੰ ਰਿਪਲੇਸ ਕਰ ਸਕਣ। ਇਹ ਲਿਬਰੀ 100% ਪੋਲਿੰਗ ਸਟੇਸ਼ਨਸ ਤੇ ਸਾਡੇ ਸੀਸੀਟੀਵੀ ਲੱਗੇ ਹੋਇਆ ਜੀ ਵੈਬ ਕਾਸਟਿੰਗ ਚੱਲਦੀ ਪਈ ਹੈ ਕੰਟਰੋਲ ਇਜ਼ ਇਨ ਦੀ ਆਰਓ ਆਫਿਸ ਇਵਨ ਇਟ ਇਜ਼ ਬੀਂਗ ਮਾਨਿਟਰਡ ਐਟ ਦੀ ਇਕੀ ਲੈਵਲ ਬਿਲਕੁਲ ਬਿਲਕੁਲ ਜੀ ਗਰਮੀ ਦਾ ਮੌਸਮ ਹੈਗਾ ਇਹਦੇ ਨਾਲ ਅਸੀਂ ਸਪੈਸ਼ਲ ਅਰੇਂਜਮੈਂਟਸ ਕਰਵਾਏ ਹੋਏ ਹੈ ਛਬੀਲਾ ਪ੍ਰੈਜ਼ੈਂਟ ਹੋਣਗੀਆਂ ਮਿਡ-ਡੇ ਮੀਲ ਵਰਕਰਸ ਨੂੰ ਅਸੀਂ ਇਨਸਟਰਕਸ਼ਨਸ ਦਿੱਤੀਆਂ ਹੋਈਆਂ ਕਿ ਉੱਥੇ ਲੱਸੀ ఎవਰੀਥਿੰਗ ਸ਼ੁੱਡ ਬੀ ਪ੍ਰੋਵਾਈਡਡ ਅਪਾਰਟ ਫਰੋਮ ਥੈਟ ਅਸੀਂ ਕੂਲਰ ਦੇ ਅਰੇਂਜਮੈਂਟਸ ਕਰਵਾਏ ਹੋਏ ਹੈ ਅ ਵੈਟ ਵਾਈਪਸ ਰੱਖੀਆਂ ਗਈਆਂ ਸੋ ਹੀਟ ਵੇਵ ਦਾ ਪੂਰਾ ਧਿਆਨ ਰੱਖਿਆ ਗਿਆ ਟੈਂਟਿੰਗ ਹੈਸ ਬੀਨ ਮੇਡ ਅਵੇਲੇਬਲ देयर ਸੋ ਇਸ ਸੀਸ ਆਪ ਬਿਲਕੁਲ ਧਿਆਨ ਰੱਖਿਆ ਹੈ ਕਿ ਤੁਹਾਨੂੰ ਸਾਡੇ ਐਟਲੀਸ ਪੋਲਿੰਗ ਸਟਾਫ ਨੂੰ ਉੱਥੇ ਜਿਹੜੇ ਮੈਂਬਰਸ ਕਿਉਂ ਚ ਖੜੇ ਆ ਪੱਖਿਆਂ ਦਾ ਅਰੇਂਜਮੈਂਟ ਹੋਵੇ ਅਸੀਂ ਆਪ ਜਾ ਜਾ ਕੇ ਪੋਲਿੰਗ ਸਟੇਸ਼ਨਸ ਤੇ ਦੇਖਿਆ ਹੈ ਕਿ ਬੇਸਿਕ ਇਨਫਰਾਸਟ੍ਰਕਚਰ ਉੱਥੇ ਮਿਸਿੰਗ ਨਾ ਹੋਵੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਦਿਖ ਰਿਹਾ ਹੈ ਇੰਡੀਆ ਕ੍ਰਾਈਮ